ਬਹੁਤ ਹੀ ਸਤਿਕਾਰਯੋਗ ਪਟਿਆਲਾ ਨਵਾਸੀਓ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਮੂਹ ਕੌਂਸਲਰਾਂ ਨਾਲ ਜਿੱਥੇ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦਾ ਜਨਰਲ ਹੌਸੀਂ ਉਥੇ ਅੱਜ ਜਿੱਥੇ ਵਪਾਰੀਆਂ ਦੇ ਪਿੱਛੇ ਦੇ ਵਿੱਚ ਚੂਰਾ ਮਾਰਨ ਵਾਲਾ ਇੱਕ ਮਤਾ ਜਿਹਦੇ ਵਿੱਚ ਟੈਕਸਾਂ ਦੇ ਵਿੱਚ 10 ਤੋਂ 15 ਗੁਣਾ ਦਾ ਵਾਧਾ ਕੀਤਾ ਗਿਆ ਸੀਗਾ ਉਸ ਮਤੇ ਦੇ ਖਿਲਾਫ ਸਾਡੇ ਤੋਂ ਭਾਰਤੀ ਜਨਤਰ ਪਾਰਟੀ ਦੇ ਕੌਂਸਲਰਾਂ ਨੇ ਸਮੂਹਿਕ ਤੌਰ ਤੇ ਪ੍ਰਦਰਸ਼ਨ ਕੀਤਾ ਗਿਆ ਜਿਸ ਪ੍ਰਦਰਸ਼ਨ ਦੇ ਸਦਕਾ ਸਾਡੀ ਅੱਜ ਸੰਖਿਆਵਲ ਘੱਟ ਹੋਣ ਦੇ ਬਾਵਜੂਦ ਵੀ ਅਸੀਂ ਜਿਹੜਾ ਇਸ ਮਤੇ ਨੂੰ ਜਿਹੜਾ ਹੈ ਰੋਕਣ ਦੇ ਵਿੱਚ ਕਾਮਯਾਬ ਹੋਏ ਹਾਂ ਇਹਦੇ ਲਈ ਮੈਂ ਪਟਿਆਲਾ ਦੇ ਸਾਰੇ ਹੀ ਵਪਾਰੀ ਭਾਈਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਜਿਹੜੀ ਤੁਹਾਡੀ ਆਵਾਜ਼ ਬਣ ਕੇ ਮਨਿਸਪਲ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਇਹ ਤੁਹਾਡੀ ਪਿੱਠ ਦੇ ਵਿੱਚ ਵੱਜਣ ਵਾਲਾ ਚੂਰਾ ਉਹਨੂੰ ਰੋਕਿਆ ਤਾਂ ਸਾਡੇ ਵੱਲੋਂ ਇਸ ਇਸ ਨੂੰ ਲੈ ਕੇ ਸਾਡੇ ਲੀਡਰ ਜੁਗਾ ਜੈਨ ਮਰ ਕੌਰ ਜੀ ਜਿਨ੍ਹਾਂ ਨੇ ਸਾਡੇ ਨਿਰਦੇਸ਼ ਸੀਗੇ ਉਹਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਆਪਣੇ ਸ਼ਹਿਰ ਦੇ ਹਰ ਵਰਗ ਦੇ ਚਾਹੇ ਵਪਾਰੀਆਂ ਨੇ ਚਾਹੇ ਉਹ ਕਰਮਚਾਰੀਆਂ ਹਰ ਵਰਗ ਦੇ ਨਾਲ ਸਭੀ ਪਾਰਟੀ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਆ ਪੜੇ ਹਨ ਔਰ ਮੈਂ ਆਪ ਸਭ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਆਉਣ ਵਾਲੇ ਸਮੇਂ ਵਿੱਚ ਜਿੰਨੇ ਵੀ ਲੋਕ ਇੱਛੇਸ਼ੀ ਫੈਸਲੇ ਹੋਣਗੇ ਭਾਰਤੀ ਜਨਤਾ ਪਾਰਟੀ ਦਾ ਸਮਰਥਨ ਕਰੇਗੀ ਔਰ ਜਿੰਨੇ ਵੀ ਫੈਸਲੇ ਜਿਹੜੇ ਲੋਕਾਂ ਦੀ ਹੋਣਗੇ ਉਹਦੇ ਖਿਲਾਫ ਭਾਰ ਇਹ ਤੁਹਾਡੇ ਸਭ ਦੀ ਆਵਾਜ਼ ਬਣ ਕੇ ਹਮੇਸ਼ਾ ਹਿੱਕ ਟਾਕੇ ਰਹੇਗੀ ਸੋ ਅੱਜ ਦਾ ਜਿਹੜਾ ਇਹ ਫੈਸਲਾ ਹੈ ਇਹਦੇ ਲਈ ਮੈਂ ਆਪ ਜੀ ਨੂੰ ਦੱਸਣ ਲਈ ਲਾਈਵ ਹੋਇਆ ਸੀ ਕਿ ਆਪ ਸਭ ਦੇ ਦਿੱਤੇ ਪਿਆਰ ਤੇ ਆਪ ਸਭ ਸਭ ਦੇ ਦਿੱਤੀ ਤਾਕਤ ਸਦਕਾ ਅੱਜ ਸਾਡੇ ਸਾਰੇ ਕੌਂਸਲਰ ਸਹਿਬਾਨਾਂ ਦੇ ਪ੍ਰਦਰਸ਼ਨ ਸਦਕਾ ਅਸੀਂ ਜਿਹੜਾ ਹੈ ਇਹ ਜਿਹੜਾ ਟੈਕਸਾਂ ਦੇ ਵਿੱਚ ਵਾਅਦੇ ਦਾ ਜਿਹੜਾ ਮਤ ਹੈ ਉਹਨੂੰ ਰੋਕ ਦਿੱਤਾ ਗਿਆ ਜਿਹਦੇ ਲਈ ਅਸੀਂ ਸਭ ਆਪ ਸਭ ਸ਼ਹਿਰ ਵਾਸੀਆਂ ਨੂੰ ਬਧਾਈ ਦੇ ਲਈ ਧੰਨਵਾਦ ਜੈ ਹਿੰਦ ਜੈ ਭਾਜਪਾ ਦੇ ਕੌਂਸਲਰਾਂ